ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਪਣੇ ਦਫ਼ਤਰ ਅਤੇ ਵਿੱਤ ਮੰਤਰੀ ਦੇ ਦਰਮਿਆਨ ਵਧਦੇ ਤਣਾਅਪੂਰਨ ਸਬੰਧਾਂ ਦੀਆਂ ਰਿਪੋਰਟਾਂ ਤੋਂ ਬਾਅਦ ਵੀਰਵਾਰ ਨੂੰ ਕ੍ਰਿਸਟੀਆ Friland ਦਾ ਮਜ਼ਬੂਤੀ ਨਾਲ ਬਚਾਅ ਕੀਤਾ। ਵਾਸ਼ਿੰਗਟਨ ਵਿਖੇ ਨਾਟੋ ਸੰਮੇਲਨ ਦੀ ਸਮਾਪਤੀ ਮੌਕੇ ਇੱਕ ਨਿਊਜ਼ ਕਾਨਫਰੰਸ ਦੇ ਵਿੱਚ ਬੋਲਦਿਆਂ ਟਰੂਡੋ ਨੇ ਕਿਹਾ ਹੈ ਕਿ ਕੈਨੇਡਾ ਦੇ ਲਈ ਸੱਚਮੁੱਚ ਵੱਡੀਆਂ ਚੀਜ਼ਾਂ ਕਰਨ ਦੇ ਦੌਰਾਨ ਇੱਕ ਨਜ਼ਦੀਕੀ ਦੋਸਤ, ਇੱਕ ਸਹਿਯੋਗੀ ਤੇ ਭਾਈਵਾਲ ਉਹ ਰਹੇ ਨੇ ਅਤੇ ਅੱਗੇ ਵੀ ਰਹਿਣਗੇ। ਉਹਨਾਂ ਨੇ ਕਿਹਾ ਕਿ ਮੈਨੂੰ ਉਹਨਾਂ ਦੀ ਕਾਬਲੀਅਤ ਅਤੇ ਉਹਨਾਂ ਦੇ ਕੰਮ ਦੇ ਉੱਤੇ ਪੂਰਾ ਭਰੋਸਾ ਹੈ ਜੋ ਅਸੀਂ ਇਕੱਠੇ ਕਰਨ ਜਾ ਰਹੇ ਹਾਂ। ਟਰੂਡੋ ਦੀਆਂ ਟਿੱਪਣੀਆਂ ਜਿਹੜੀਆਂ ਨੇ, ਉਸ ਦੀ ਰਿਪੋਰਟ ਜਿਹੜੀ ਹੈ ਆਈ ਸਾਹਮਣੇ, ਜਿਸ ਵਿੱਚ Friland ਅਤੇ ਪ੍ਰਧਾਨ ਮੰਤਰੀ ਦਫ਼ਤਰ ਪੀਐਮਓ, ਜਿਸ ਦੇ ਵਿੱਚ ਟਰੂਡੋ ਦੀ ਚੀਫ ਆਫ ਸਟਾਫ ਕੈਟੀ ਟੈਲਫੋਰਡ ਵੀ ਸ਼ਾਮਲ ਹੈ, ਦਰਮਿਆਨ ਲਿਬਰਲਾਂ ਦੇ ਹਾਲੀਆ ਆਰਥਿਕ ਸੰਦੇਸ਼ਾਂ ਅਤੇ ਘੱਟ ਪ੍ਰਵਾਨਗੀ ਰੇਟਿੰਗਾਂ ਦੇ ਕਾਰਨ ਤਣਾਅ ਵਧਣ ਦਾ ਜ਼ਿਕਰ ਕੀਤਾ ਗਿਆ। ਪ੍ਰਧਾਨ ਮੰਤਰੀ ਨੂੰ ਵੀਰਵਾਰ ਨੂੰ ਬੈਂਕ ਆਫ ਕੈਨੇਡਾ ਦੇ ਸਾਬਕਾ ਗਵਰਨਰ ਮਾਰਕ ਕਾਰਨੇ ਨੂੰ ਵਿੱਤ ਮੰਤਰੀ ਵਜੋਂ ਨਿਯੁਕਤ ਕੀਤੇ ਜਾਣ ਬਾਰੇ ਅੰਦਰੂਨੀ ਚਰਚਾ ਦੀਆਂ ਅਫਵਾਹਾਂ ਬਾਰੇ ਵੀ ਪੁੱਛਿਆ ਗਿਆ। ਟਰੂਡੋ ਨੇ ਕਿਹਾ, ਮੈਂ ਕਈ ਸਾਲਾਂ ਤੋਂ ਮਾਰਕ ਕਾਰਨੇ ਦੇ ਨਾਲ ਉਹਨਾਂ ਦੇ ਫੈਡਰਲ ਰਾਜਨੀਤੀ ਵਿੱਚ ਸ਼ਾਮਿਲ ਹੋਣ ਬਾਰੇ ਗੱਲ ਕਰ ਰਿਹਾ। ਉਹਨਾਂ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਉਹ ਅਜਿਹੇ ਸਮੇਂ ਦੇ ਵਿੱਚ ਇੱਕ ਬੇਮਿਸਾਲ ਵਾਧਾ ਹੋਵੇਗਾ ਜਦੋਂ ਕੈਨੇਡੀਅਨਜ਼ ਨੂੰ ਰਾਜਨੀਤੀ ਵਿੱਚ ਚੰਗੇ ਲੋਕਾਂ ਦੇ ਅੱਗੇ ਆਉਣ ਦੀ ਲੋੜ ਹੈ। ਟਰੂਡੋ ਜਨਤਕ ਤੌਰ ਦੇ ਉੱਤੇ ਜੋ ਵੀ ਕਹਿਣ, ਪਰ ਅੰਦਰ ਖਾਤੇ ਚੱਲ ਰਹੇ ਤਣਾਅ ਦੀ ਸੂਹ ਜਿਹੜੀ ਹੈ ਉਹ ਬਾਹਰ ਨਿਕਲੀ ਹੈ। ਇੱਕ ਸੀਨੀਅਰ ਸਰਕਾਰੀ ਸੂਤਰ ਨੇ ਇਹ ਗੱਲ ਦੱਸੀ ਹੈ ਕਿ Friland ਦਾ ਵੋਟਰਾਂ ਦੇ ਵਿੱਚ ਉਸ ਤਰ੍ਹਾਂ ਦਾ ਅਕਸ ਨਹੀਂ ਹੈ ਜਿਸ ਤਰ੍ਹਾਂ ਪੀਐਮਓ ਨੂੰ ਉਮੀਦ ਸੀ। ਇਹ ਵੀ ਕਿਹਾ ਗਿਆ ਕਿ ਜਿਸ ਵੇਲੇ ਸਰਕਾਰ ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਤਾਂ ਅਜਿਹੇ ਸਮੇਂ ਦੇ ਵਿੱਚ ਇਸ ਕਿਸਮ ਦੇ ਤਣਾਅ ਦੀ ਉਮੀਦ ਕੀਤੀ ਹੀ ਜਾ ਸਕਦੀ ਹੈ। ਹਾਲ ਹੀ ਦੇ ਵਿੱਚ ਟੋਰਾਂਟੋ ਸੈਂਟਰ ਪੋਲਸ ਜ਼ਿਮਨੀ ਚੋਣ ਦੇ ਵਿੱਚ ਲਿਬਰਲਾਂ ਦੀ ਹਾਰ ਤੋਂ ਬਾਅਦ ਲਿਬਰਲ ਦੇ ਆਪਣੇ ਐਮਪੀਜ਼ ਨੇ ਪਾਰਟੀ ਦਾ ਆਤਮ ਨਿਰੀਖਣ ਦਾ ਸਮਾਂ ਆਉਣ ਤੇ ਟਰੂਡੋ ਨੂੰ ਲੀਡਰਸ਼ਿਪ ਤੋਂ ਪਾਸੇ ਹੋਣ ਤੱਕ ਦੀ ਮੰਗ ਕੀਤੀ ਸੀ। ਚੋਣ ਸਰਵੇਖਣਾਂ ਦੇ ਵਿੱਚ ਵੀ ਲਿਬਰਲਾਂ ਦੀ ਲੋਕਪ੍ਰਿਅਤਾ ਦਿਨ ਬ ਦਿਨ ਹੇਠਾਂ ਆਉਂਦੀ ਨਜ਼ਰ ਆ ਰਹੀ ਹੈ। ਇੱਕ ਹੋਰ ਸਰਕਾਰੀ ਸੂਤਰ ਨੇ ਇਹ ਕਿਹਾ ਕਿ ਜਿਹੜੇ Friland ਨੂੰ ਸਮਰਥਨ ਪੱਕਾ ਅਤੇ ਭਰੋਸੇਯੋਗ ਨਹੀਂ ਹੈ ਤੇ ਇਹ ਜਿਹੜਾ ਬਦਲ ਵੀ ਸਕਦਾ ਹੈ। ਸਰੀ ਪੁਲਿਸ ਟ੍ਰਾਂਜੀਸ਼ਨ ਮਾਮਲੇ ਦੇ ਉੱਤੇ ਫਿਰ ਤੋਂ ਆਖਿਰਕਾਰ ਸੂਬਾ ਤੇ ਸਿਟੀ ਇੱਕ ਸਮਝੌਤੇ ਤੇ ਪਹੁੰਚੇ ਨੇ। ਸੋਲਿਸਿਟਰ ਜਨਰਲ ਤੇ ਜਨਤਕ ਸੁਰੱਖਿਆ ਮੰਤਰੀ ਮਾਈਕ ਫਾਰਨਵਰਥ ਨੇ ਕਿਹਾ ਹੈ ਕਿ ਇਹ ਸਮਝੌਤਾ ਸਰੀ ਦੇ ਲੋਕਾਂ ਨੂੰ ਸੁਰੱਖਿਅਤ ਰੱਖਣ ਤੇ ਧਿਆਨ ਕੇਂਦਰਿਤ ਕਰਨ ਲਈ ਹੈ। ਇਸ ਸਮਝੌਤੇ ਦੇ ਤਹਿਤ ਸੂਬਾ 2029 ਤੱਕ ਤਬਦੀਲੀ ਲਾਗਤਾਂ ਦੇ ਵਿੱਚ ਸਹਾਇਤਾ ਲਈ ਪ੍ਰਤੀ ਸਾਲ $30 ਮਿਲੀਅਨ ਪ੍ਰਦਾਨ ਕਰੇਗਾ। ਐਸਪੀਐਸ ਨਵੰਬਰ 2024 ਨੂੰ ਅਧਿਕਾਰ ਖੇਤਰ ਦੀ ਨਿਰਧਾਰਤ ਪੁਲਿਸ ਸੇਵਾ ਬਣ ਜਾਏਗੀ।
ਬੀਸੀ ਸਰਕਾਰ ਅਤੇ ਸਿਟੀ ਆਫ ਸਰੀ ਇੱਕ ਸਮਝੌਤੇ ਤੇ ਪਹੁੰਚੇ ਨੇ, ਜੋ ਸਰੀ ਵਿੱਚ ਰਹਿਣ ਵਾਲੇ ਲੋਕਾਂ ਤੇ ਕਾਰੋਬਾਰਾਂ ਦੇ ਲਈ ਨਿਗਰਾਨੀ ਤੇ ਜਵਾਬਦੇਹੀ ਪ੍ਰਦਾਨ ਕਰਨ ਦੇ ਨਾਲ ਲਾਗਤ ਘਟਾਉਣ ਦੁਆਰਾ ਸਰੀ ਪੁਲਿਸ ਸਰਵਿਸ ਵਿੱਚ ਤਬਦੀਲੀ ਨੂੰ ਪੂਰਾ ਕਰੇਗਾ।
ਸੋਲਿਸਿਟਰ ਜਨਰਲ ਤੇ ਜਨਤਕ ਸੁਰੱਖਿਆ ਮੰਤਰੀ ਮਾਈਕ ਫਰਮਥ ਨੇ ਕਿਹਾ ਕਿ ਸਰੀ ਦੇ ਲੋਕਾਂ ਨੇ ਸਰਕਾਰ ਦੇ ਦੋਵਾਂ ਪੱਧਰਾਂ ਨੂੰ ਦੱਸਿਆ ਕਿ ਉਹ ਚਾਹੁੰਦੇ ਨੇ ਕਿ ਅਸੀਂ ਲੋਕਾਂ ਨੂੰ ਸੁਰੱਖਿਅਤ ਰੱਖਣ ਤੇ ਧਿਆਨ ਕੇਂਦਰਿਤ ਕਰੀਏ। ਇਹ ਸਮਝੌਤਾ ਸਰੀ ਦੇ ਲੋਕਾਂ ਲਈ ਸਥਿਰਤਾ, ਨਿਸ਼ਚਿਤਤਾ ਅਤੇ ਸੁਰੱਖਿਆ ਪ੍ਰਦਾਨ ਕਰਦਾ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਮੇਅਰ ਤੇ city of Surrey police service ਅਤੇ ਆਰਸੀਐਮਪੀ ਨਾਲ ਮਿਲ ਕੇ ਕੰਮ ਕਰਨ ਦੀ ਉਮੀਦ ਕਰਦੇ ਨੇ ਤਾਂ ਜੋ ਸਰੀ ਦੇ ਵਸਨੀਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਂਦੇ ਹੋਏ ਇਸ ਤਬਦੀਲੀ ਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾ ਸਕੇ। ਇਸ ਸਮਝੌਤੇ ਦੇ ਜ਼ਰੀਏ ਸੂਬਾ 2029 ਤੱਕ ਤਬਦੀਲੀ ਲਾਗਤਾਂ ਦੇ ਵਿੱਚ ਸਹਾਇਤਾ ਲਈ ਪ੍ਰਤੀ ਸਾਲ $30 ਮਿਲੀਅਨ ਪ੍ਰਦਾਨ ਕਰੇਗਾ, ਜੋ 2029 ਤੋਂ 2034 ਤੱਕ ਅਸਲ ਲਾਗਤਾਂ ਲਈ ਐਸਪੀਐਸ ਤਨਖਾਹਾਂ ਦੀ ਲਾਗਤ ਆਰਸੀਐਮਪੀ ਲਾਗਤਾਂ ਨਾਲੋਂ ਵੱਧ ਹੁੰਦੀ ਹੈ। ਤਾਂ ਇਹ ਸਮਝੌਤਾ ਪ੍ਰਤੀ ਸਾਲ $20 ਮਿਲੀਅਨ ਤੱਕ ਦੀ ਵਿੱਤੀ ਗਰੰਟੀ ਵੀ ਪ੍ਰਦਾਨ ਕਰਦਾ ਹੈ। ਸਰੀ ਵਿੱਚ ਤਬਦੀਲੀ ਦਾ ਪੂਰੀ ਤਰ੍ਹਾਂ ਸਮਰਥਨ ਕਰਨ ਲਈ ਸਹਿਮਤ ਹੈ ਤੇ ਇਹ ਮੰਨਦੇ ਨੇ ਕਿ ਇੱਕ ਵੱਖਰਾ ਪੁਲਿਸ ਟੈਕਸ ਜ਼ਰੂਰੀ ਨਹੀਂ ਹੈ ਤੇ ਐਸਪੀਐਸ ਲਈ ਜਗ੍ਹਾ, ਫੰਡਿੰਗ ਤੇ ਤਨਖਾਹ ਪ੍ਰਦਾਨ ਕਰਨ ਲਈ ਵੀ ਉਹ ਰਾਜ਼ੀ ਨੇ। ਇਸ ਸੰਬੰਧੀ ਮੇਅਰ ਆਫ ਸਰੀ ਬ੍ਰੈਂਡਾ ਲੌਕ ਨੇ ਕਿਹਾ ਹੈ ਕਿ ਸਰੀ ਸਿਟੀ ਕੌਂਸਲ ਨੇ ਇਹ ਯਕੀਨੀ ਬਣਾਉਣ ਦੇ ਲਈ ਸਖਤ ਮਿਹਨਤ ਕੀਤੀ ਹੈ ਕਿ ਸੂਬਾਈ ਸਰਕਾਰ ਆਪਣੀ ਸ਼ੁਰੂਆਤੀ $150 ਮਿਲੀਅਨ ਦੀ ਪੇਸ਼ਕਸ਼ ਤੋਂ ਬਾਅਦ ਵੀ ਪੁਲਿਸ ਤਬਦੀਲੀ ਦਾ ਸਮਰਥਨ ਕਰਨ ਲਈ ਵਧੇਰੇ ਯੋਗਦਾਨ ਦੇਵੇਗੀ। ਸੂਬੇ ਵੱਲੋਂ ਕੀਤੀ ਗਈ $250 ਮਿਲੀਅਨ ਦੀ ਪੇਸ਼ਕਸ਼ ਦੇ ਨਾਲ ਹੁਣ ਸਰੀ ਕੌਂਸਲ ਤੇ ਟੈਕਸ ਅਧਿਕਾਰਾਂ ਨੂੰ ਤਬਦੀਲੀ ਤੇ ਵਿੱਤੀ ਪ੍ਰਭਾਵਾਂ ਨੂੰ ਘੱਟ ਕਰਨ ਵਿੱਚ ਮਦਦ ਕਰਨਗੇ। ਸਿਟੀ ਕੌਂਸਲ ਸਰੀ ਦੇ ਵਿੱਚ ਆਰਸੀਐਮਪੀ ਨੂੰ ਪੂਰੀ ਤਰ੍ਹਾਂ ਮਾਨਤਾ ਦਿੰਦੀ ਹੈ। ਅਸੀਂ ਸਰੀ ਆਰਸੀਐਮਪੀ ਵੱਲੋਂ ਪਿਛਲੇ 70 ਸਾਲਾਂ ਤੋਂ ਆਪਣੀ ਮਿਸਾਲਯੋਗ ਸੇਵਾ ਨਾਲ ਸਾਡੇ ਭਾਈਚਾਰੇ ਦੀ ਸੇਵਾ ਤੇ ਸੁਰੱਖਿਆ ਲਈ ਕੀਤੇ ਗਏ ਹਰ ਕੰਮ ਲਈ ਧੰਨਵਾਦ ਵੀ ਪ੍ਰਗਟ ਕਰਦੇ ਹਾਂ। ਇਸ ਤੋਂ ਇਲਾਵਾ ਐਸਪੀਐਸ 29 ਨਵੰਬਰ 2024 ਨੂੰ ਅਧਿਕਾਰ ਖੇਤਰ ਦੀ ਨਿਰਧਾਰਤ ਪੁਲਿਸ ਸੇਵਾ ਬਣ ਜਾਏਗੀ। ਇਸ ਸਮਝੌਤੇ ਦੇ ਨਾਲ ਸਿਟੀ ਨੇ ਪੁਲਿਸ ਦੇ ਖੇਤਰ ਵਿੱਚ ਦੋ ਪ੍ਰਮੁੱਖ ਮਾਹਰਾਂ, ਜਿਹੜੇ ਕਿ ਟੋਨੀਆ ਏਂਜਰ ਅਤੇ ਕਲਿੰਟਨ ਪੈਕਨੋਲਡ ਨੂੰ ਸੋਲਿਸਿਟਰ ਜਨਰਲ ਤੇ ਜਨਤਕ ਸੁਰੱਖਿਆ ਮੰਤਰਾਲੇ ਪਬਲਿਕ ਸੇਫਟੀ ਕੈਨੇਡਾ ਦੇ ਨੁਮਾਇੰਦਿਆਂ ਦੇ ਨਾਲ ਜੁਆਇੰਟ ਇੰਪਲੀਮੈਂਟੇਸ਼ਨ ਟੇਬਲ ਤੇ ਸਿਟੀ ਦੀ ਨੁਮਾਇੰਦਗੀ ਕਰਨ ਲਈ ਨਿਯੁਕਤ ਕੀਤਾ ਹੈ। ਇਹ ਟੇਬਲ ਅਤੇ ਨੁਮਾਇੰਦਗੀ ਕਰਨ ਵਾਲੀਆਂ ਪਾਰਟੀਆਂ ਕੈਨੇਡਾ ਵਿੱਚ ਸਭ ਤੋਂ ਵੱਡੀ ਪੁਲਿਸ ਤਬਦੀਲੀ ਦੀ ਅਗਵਾਈ ਕਰ ਰਹੀਆਂ ਨੇ। ਸਰੀ ਪੁਲਿਸ ਬੋਰਡ ਦਾ 2024 ਤੋਂ 25 ਦਾ ਬਜਟ ਸਰੀ ਦੇ ਵਿੱਤੀ ਢਾਂਚੇ ਦੇ ਅੰਦਰ ਸਹੀ ਬੈਠਦਾ ਹੈ। ਬਜਟ ਵਿੱਚ 2024 ਦੇ ਅੰਤ ਤੱਕ 526 ਐਸਪੀਐਸ ਅਫਸਰਾਂ ਦੀ ਭਰਤੀ ਕਰਨ ਦੀ ਯੋਜਨਾ ਨਿਰਧਾਰਤ ਕੀਤੀ ਗਈ ਹੈ, ਜੋ 2024 ਲਈ ਸਿਟੀ ਦੀਆਂ ਅਧਿਕਾਰਤ ਪੁਲਿਸ ਫੋਰਸ ਦਾ ਲਗਭਗ 2/3 ਹਿੱਸਾ ਬਣਦਾ ਹੈ। ਸਰੀ ਇੱਕ ਪ੍ਰਗਤੀਸ਼ੀਲ ਅਤੇ ਜੀਵੰਤ ਸ਼ਹਿਰ ਹੈ ਜੋ ਤੇਜ਼ੀ ਨਾਲ ਵਧ ਰਿਹਾ ਹੈ। 2029 ਤੱਕ ਆਬਾਦੀ ਦੇ ਤੌਰ ਤੇ ਇਸ ਦੇ BC ਦੇ ਸਭ ਤੋਂ ਵੱਡੇ ਸ਼ਹਿਰ ਬਣਨ ਦੀ ਉਮੀਦ ਹੈ। ਐਸਪੀਐਸ ਸ਼ਹਿਰ ਵਿੱਚ ਲੋਕਾਂ ਤੇ ਕਾਰੋਬਾਰਾਂ ਦੀ ਸੇਵਾ ਕਰੇਗੀ ਤੇ ਸੁਰੱਖਿਅਤ ਅਤੇ ਸਿਹਤਮੰਦ ਆਂਢ ਗੁਆਂਢ ਦਾ ਨਿਰਮਾਣ ਜਾਰੀ ਰੱਖਣ ਲਈ ਭਾਈਵਾਲਾਂ ਨਾਲ ਕੰਮ ਵੀ ਕਰੇਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।